ਅੰਬੇ ਦੇ ਨਾਲ ਪਾਲਾ ਆਪਾਂ ਜਰੂਰ ਦਿਖਾਵਾਂਗੇ ਅੰਬਾ ਸੋਰ ਸਿੰਘ ਇੱਥੇ ਜਿਹੜਾ ਲਾਈਵ ਦੇ ਜ਼ਰੀਏ ਅੰਬਾ ਸੋਰ ਸਿੰਘ ਅੰਬੇ ਵੀਰ ਹੁਣ ਹੋ ਜਾ ਹੁਣ ਹੋ ਜਾਣ ਲਲਕਾਰੇ ਮੈਨਾਂ ਕਰੀ ਫੇਰ ਸਾਣੀ ਝਟ ਸਾਣੀ ਝਟ ਇਹ ਖੇੜੇ ਸਾਣਾ ਬ్రో ਮਾਝੇ ਦਾ ਮਝੈਲ ਅੱਜ ਫੇਰ ਬੈਟ ਨਿਕਲ ਗਿਆ ਅੰਬਾ ਅੰਬੇ ਵੀਰ ਬਹੁਤ ਮੁਬਾਰਕਾਂ ਤੁਹਾਨੂੰ ਵੀ ਮੁਬਾਰਕਾਂ ਭਾਜੀ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿੰਨੀਆਂ ਕਿੰਨੀਆਂ ਇੱਕ ਗਾਲਾਂ ਗੋਦਿਆਂ ਨਾਲਾਂ ਜਾਫੀਆਂ ਨੂੰ ਦੇਣੀਆਂ ਪਈਆਂ ਫਿਰ ਜੱਫੇ ਲੱਗੇ ਮੈਨੂੰ ਲੱਗਦਾ ਇਹ ਬਾਜੀ ਗਾਲਾਂ ਨਹੀਂ ਤੁਰਦੇ ਆ ਇਹਨਾਂ ਜਿੰਨੇ ਚਿਰ ਗੱਡੀਆਂ ਨਾ ਚਾਰ ਪਾਈਆਂ ਫਿਰ ਸੂਤਰ ਨਹੀਂ ਆਉਂਦਾ ਇਹ ਗੱਲ ਉਹ ਤੁਸੀਂ ਮਝਾ ਸਾਡੇ ਮੂੰਹ ਤੇ ਗੱਲ ਰਹੀਦੀ ਛੜੀ ਜੀ ਖੁਸ਼ ਹਾਂ ਟੀਮ ਦੇ ਜਾਫੀਆਂ ਨੇ ਸਾਥ ਦਿੱਤਾ ਐਂਡ ਤੱਕ ਬਹੁਤ ਸਾਥ ਦਿੱਤਾ ਭਾਈ ਜਿੱਥੇ ਉੱਥੇ ਮੈਚ ਫਸ ਗਿਆ ਸੀ ਕਾਂਗਿਆਂ ਵਾਲੇ ਜੱਫਾ ਲਾ ਕੇ ਬਹੁਤ ਸਾਥ ਦਿੱਤਾ ਬਹੁਤ ਜ਼ਿਆਦਾ ਥੈਂਕ ਯੂ ਸਾਰਾ ਟੀਮ ਦਾ ਬਹੁਤ ਜ਼ੋਰ ਲੱਗਾ ਦੋ ਦਿਨ ਖੇਡੇ ਆ ਭਾਜੀ ਤੇ ਇਸ ਕਰਕੇ ਮਹਾਰਾਜ ਤੰਦਰੁਸਤੀ ਆ ਸਾਰੇ ਪਲੇਅਰਾਂ ਨੂੰ ਬਹੁਤ ਹਾਂਜੀ ਹੁਣ ਲੀਡ ਕਰ ਰਹੇ ਆ ਟੀਮ ਦੇ ਤੌਰ ਤੇ ਬਤੌਰੇ ਰੀਡਰ ਵੀ ਸੀਜ਼ਨ ਚ ਵੱਡਾ ਸੀਜ਼ਨ ਹੈ ਕਿਉਂਕਿ ਬਹੁਤ ਔਖਾ ਹੈ ਹੋ ਜਾ ਕੋਈ ਨਹੀਂ ਪਿੰਦੇ ਬਾਈ ਇਹੀ ਕਬੱਡੀ ਦਾ ਸਵਾਦ ਹੈ ਖਸ਼ੂ ਥੈਂਕ ਯੂ ਥੈਂਕ ਯੂ ਸਾਰਿਆਂ ਦਾ ਸਾਰੇ ਭਰਾਵਾਂ ਦਾ ਸਾਰੀਆਂ ਅਨਟਾਰੀਓ ਫੈਡਰੇਸ਼ਨ ਦਾ ਬਹੁਤ ਬਹੁਤ ਥੈਂਕ ਸਾਡਾ ਸਾਡਾ ਮੇਲਾ ਸਫਲ ਕਰਨ ਦਾ ਤੁਹਾਡਾ ਪਹਿਲਾ ਲਾਈਵ ਕੋਟੀਆਂ ਦਾ ਬਹੁਤ ਬਹੁਤ ਥੈਂਕ ਯੂ ਭਾਜੀ ਤੇਰੇ ਗੁੱਸੇ ਹੁਣਾ ਵੀ ਬੰਦਾ ਜੋਰ ਲਾਉਂਦਾ ਪੂਰਾ ਪੂਰਾ ਬਹੁਤ ਪਿਆਰ ਕਰਦੇ ਆ ਪੰਜਾਬ ਸਾਰੇ ਹੀ ਭਰਾ ਮੇਰੇ ਬਹੁਤ ਵਧੀਆ ਥੈਂਕ ਯੂ ਭਾਜੀ ਗੁੱਡ ਲੱਕ ਤੇ ਲੀਡ ਕਰ ਰਹੇ ਆ ਕਿਉਂਕਿ ਕਈ ਵਾਰੀ ਨਾ ਗੱਲਾਂ ਹੋ ਜਾਂਦੀਆਂ ਵੀ ਕਈ ਵਾਰੀ ਗੱਲਾਂ ਹੋ ਜਾਂਦੀਆਂ ਸੀ ਯਾਰ ਅੰਬਾ ਉੱਥੇ ਖੇਡਦਾ ਉੱਥੇ ਖੇਡਦਾ ਉੱਥੇ ਬੈਸਟ ਆ ਇੱਧਰ ਓਖਾ ਪਰ ਹੁਣ ਉਹ ਵੀ ਟੁੱਟ ਗਈ ਗੱਲ ਮੈਨੂੰ ਲੱਗਦਾ ਹਾਂਜੀ ਭਾਜੀ ਹੁਣ ਮਤਲਬ ਓਕੇ ਆ ਮਤਲਬ ਸੈਟੀਸਫਾਈ ਆ ਆਪਾਂ ਲੋਕ ਕਹਿੰਦੇ ਉਧਰ ਖੇਡਦਾ ਜਾਂ ਇੱਧਰ ਨਹੀਂ ਖੇਡਦਾ ਇੰਦਰੇ ਤੋਂ ਖੇਡ ਨਹੀਂ ਹੋਣਾ ਕਈ ਕਹਿੰਦੇ ਸੀ ਵਿੱਚੋਂ ਬਾਕੀ ਮਾਰੇ ਦੀ ਕਿਰਪਾ ਨਾਲ ਮਿਹਨਤ ਕਰਕੇ ਆਏ ਆ ਆਪਣੇ ਉਸਤਾਦ ਦਾ ਬਹੁਤ ਧੰਨਵਾਦ ਬਾਜੂ ਬੈਂਕੇ ਦਾ ਜਿਹਨੇ ਮਿਹਨਤ ਕਰਾ ਕੇ ਆਪਾਂ ਨੂੰ ਇੱਥੇ ਤੱਕ ਪਹੁੰਚਾਇਆ ਉਹਦੇ ਬਹੁਤ ਖੁਸ਼ ਆ ਭਾਈ ਮੈਂ ਆਪਣੀ ਜ਼ਿੰਦਗੀ ਤੋਂ ਸੈਟੀਸਫਾਈ ਆ ਭਲਾ ਕੱਲ ਮਰ ਜੀਏ ਕੋਈ ਚੱਕਰ ਹੀ ਨਹੀਂ ਨਹੀਂ ਇਦਾਂ ਨਹੀਂ ਕਹਿਣਾ ਕਿਉਂਕਿ ਖੇਡ ਕਬੱਡੀ ਆ ਹਲੇ ਬੜਾ ਲੰਮਾ ਸਮਾਂ ਖੇਡਣਾ ਤੁਸੀ ਹਾਂਜੀ ਹਾਂਜੀ ਅੱਜ ਬਹੁਤ ਧੰਨਵਾਦ ਥੈਂਕ ਯੂ ਗੁੱਡ ਲੱਕ ਅੰਬਾਸੋਰ ਸਿੰਘ ਦਰਸ਼ਕ ਜਦੋਂ ਦਰਸ਼ਕ